ਸਾਡੇ YouTube channel Smile Art Tutorial ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਯੂਜ਼ਰ ਹੋ ਤੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਂ Videos ਤੇ ਨੋਟੀਫਿਕੇਸ਼ਨ ਨਾਲੋਂ ਨਾਲ ਮਿਲਦੇ ਰਹਿਣ। ਮੈਂ ਬ੍ਰਿਜਰਾਜ, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ ਕੰਪਿਊਟਰ ਸਾਇੰਸ, ਜਮਾਤ ਛੇਵੀਂ, ਪਾਠ ਚਾਰ, ਟਕਸ ਪੇਂਟ ਦੇ ਟੂਲਸ ਨਾਲ ਕੰਮ ਕਰਨਾ ਵਿੱਚ ਇਸ ਪਾਠ ਦੇ ਖਾਲੀ ਥਾਵਾਂ, ਹੇਠ ਲਿਖਿਆ ਕਮਾਂਡ ਲਈ ਸ਼ਾਰਟਕਟ ਕੀ ਲਿਖੋ ਅਤੇ ਸਹੀ ਆਪਸ਼ਨ ਦੀ ਚੋਣ ਕਰੋ ਆਦਿ ਪ੍ਰਸ਼ਨ ਉੱਤਰ ਜਿਹੜੇ ਉਹ ਪੜਾਂਗੇ। ਤੇ ਇਹ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਤੁਸੀਂ ਦੇਖ ਸਕਦੇ ਹੋ ਕਿ ਪੇਂਟ ਜਿਹੜਾ ਟਕਸ ਪੇਂਟ ਹੈ, ਇਹਦੇ 'ਚ ਟੂਲਸ ਹੁੰਦੇ ਨੇ, ਜਿਵੇਂ ਕਿ paint, stamp, lines, shapes, magic tool, undo, redo, ਅਲੱਗ-ਅਲੱਗ ਟੂਲਸ ਤੇ ਕਮਾਂਡਸ ਹੈ ਜਿਨ੍ਹਾਂ ਨੂੰ ਵਰਤ ਕੇ ਅਸੀਂ ਟਕਸ ਪੇਂਟ ਵਿੱਚ ਆਸਾਨੀ ਨਾਲ ਕੰਮ ਕਰ ਸਕਦੇ ਹਾਂ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਹੇਠ ਦਿੱਤੇ ਸ਼ਬਦਾਂ ਲਈ ਖਾਲੀ ਥਾਵਾਂ ਭਰੋ। ਇਹ ਕੁਝ ਆਪਸ਼ਨ ਹੈ, ਇਹਨਾਂ ਆਪਸ਼ਨਸ ਨੂੰ ਯੂਜ਼ ਕਰਕੇ ਤੁਸੀਂ ਫਿਲਅਪਸ ਜਿਹੜੇ ਉਹ ਫਿਲ ਕਰਨੇ ਨੇ। ਪਹਿਲਾ ਹੈ, ਡੈਸ਼ ਟੂਲ ਦੀ ਵਰਤੋਂ ਟਕਸ ਪੇਂਟ ਵਿੱਚ ਸਿੱਧੀ ਲਾਈਨ ਡਰਾ ਕਰਨ ਲਈ ਕੀਤੀ ਜਾਂਦੀ ਹੈ। ਤੇ ਆਨਸਰ ਹੈ ਲਾਈਨਸ, ਕਿ ਜੇਕਰ ਤੁਸੀਂ ਟਕਸ ਪੇਂਟ ਵਿੱਚ ਕੋਈ ਸਟ੍ਰੇਟ ਲਾਈਨ ਡਰਾ ਕਰਨੀ ਹੈ, ਸਿੱਧੀ ਲਾਈਨ ਡਰਾ ਕਰਨੀ ਹੈ, ਤਾਂ ਉਹਦੇ ਲਈ ਸਾਡੇ ਕੋਲ ਲਾਈਨਸ ਟੂਲ ਜਿਹੜਾ ਉਹ ਅਵੇਲੇਬਲ ਹੈ। ਨੰਬਰ ਦੋ, ਸਟੈਂਪ ਟੂਲ ਰਬੜ ਸਟੈਂਪਸ ਜਾਂ ਡੈਸ਼ ਦੇ ਸੈੱਟ ਵਰਗਾ ਹੁੰਦਾ ਹੈ। ਟਕਸ ਪੇਂਟ 'ਚ ਇੱਕ ਸਟੈਂਪ ਟੂਲ ਹੁੰਦਾ ਹੈ, ਇਹ ਰਬੜ ਸਟੈਂਪ ਵਰਗਾ ਜਾਂ ਕਿਹਦੇ ਸੈੱਟ ਵਰਗਾ ਹੁੰਦਾ ਹੈ? ਤਾਂ ਉਸ ਦਾ ਆਨਸਰ ਹੈਗਾ ਸਟਿੱਕਰਸ, ਕਿ ਆਪਾਂ ਸਟੈਂਪ ਟੂਲ ਦੀ ਮਦਦ ਨਾਲ ਰਬੜ ਸਟੈਂਪ ਤੇ ਤਿਆਰ ਕਰ ਹੀ ਸਕਦੇ ਹਾਂ ਤੇ ਸਟਿੱਕਰਸ ਵੀ ਜਿਹੜੇ ਹੈ ਉਹ ਜਿਹੜੇ ਇਨਬਿਲਟ ਹੈ ਉਹ ਬਣਾ ਸਕਦੇ ਹਾਂ, ਡਰਾ ਕਰ ਸਕਦੇ ਹਾਂ ਜਾਂ ਉਹਨਾਂ ਨੂੰ ਵਰਤ ਸਕਦੇ ਹਾਂ। ਨੰਬਰ ਤਿੰਨ, ਡੈਸ਼ ਟੂਲ ਬਿਲਕੁਲ ਇੱਕ ਬ੍ਰਸ਼ ਦੇ ਵਾਂਗ ਹੁੰਦਾ ਹੈ ਜੋ ਫ੍ਰੀ ਹੈਂਡ ਡਰਾਇੰਗਾਂ ਬਣਾਉਣ ਲਈ ਵਰਤਿਆ ਜਾਂਦਾ ਹੈ। ਤਾਂ ਇਸ ਦਾ ਆਨਸਰ ਹੈ ਪੇਂਟ, ਕਿ ਪੇਂਟ ਟੂਲ ਜਿਹੜਾ ਹੈ ਟਕਸ ਪੇਂਟ ਵਿੱਚ ਬ੍ਰਸ਼ ਟੂਲ ਦੇ ਵਾਂਗ ਹੁੰਦਾ ਹੈ, ਜਿਹਦੇ ਨਾਲ ਆਪਾਂ ਬਿਲਕੁਲ ਫ੍ਰੀ ਹੈਂਡ ਡਰਾਇੰਗ ਤਿਆਰ ਕਰ ਸਕਦੇ ਹਾਂ, ਜਿਵੇਂ ਕਿ ਪੇਂਟ ਵਿੱਚ ਪੈਨਸਲ ਟੂਲ ਹੁੰਦਾ ਹੈ। ਨੰਬਰ ਚਾਰ, ਡੈਸ਼ ਟੂਲ ਦੀ ਵਰਤੋਂ ਕਰਕੇ ਦਾਖਲ ਕੀਤੇ ਟੈਕਸਟ ਨੂੰ ਬਾਅਦ ਵਿੱਚ ਸੋਧਿਆ ਜਾਂ ਤਬਦੀਲ ਨਹੀਂ ਕੀਤਾ ਜਾ ਸਕਦਾ। ਤਾਂ ਇਸ ਦਾ ਆਨਸਰ ਹੈ ਟੈਕਸਟ, ਕਿ ਟੈਕਸਟ ਟੂਲ ਦੀ ਮਦਦ ਨਾਲ ਅਸੀਂ ਟਕਸ ਪੇਂਟ ਵਿੱਚ ਕੁਝ ਵੀ ਟਾਈਪ ਕਰ ਸਕਦੇ ਹਾਂ ਕੀਬੋਰਡ ਤੋਂ, ਲੇਕਿਨ ਇੱਕ ਵਾਰ ਜਦੋਂ ਤੁਸੀਂ ਟਾਈਪ ਕਰ ਲਿਆ, ਬਾਹਰ ਕਲਿੱਕ ਕਰ ਦਿੱਤਾ, ਉਸ ਤੋਂ ਬਾਅਦ ਤੁਸੀਂ ਨਾ ਹੀ ਉਹ 'ਚ ਕੋਈ ਚੇਂਜਸ ਕਰ ਸਕਦੇ ਹੋ, ਨਾ ਹੀ ਉਹਨੂੰ ਬਦਲ ਸਕਦੇ ਹੋ ਤੇ ਨਾ ਹੀ ਉਹਨੂੰ ਮੂਵ ਕਰ ਸਕਦੇ ਹੋ। ਨੰਬਰ ਪੰਜ, ਟਕਸ ਪੇਂਟ ਵਿੱਚ ਚੱਕਰ ਮਤਲਬ ਸਰਕਲ ਬਣਾਉਣ ਲਈ ਅਸੀਂ ਡੈਸ਼ ਟੂਲ ਦੀ ਵਰਤੋਂ ਕਰਦੇ ਹਾਂ, ਕਿ ਜੇਕਰ ਤੁਸੀਂ ਟਕਸ ਪੇਂਟ 'ਚ ਇੱਕ ਸਰਕਲ ਡਰਾ ਕਰਨਾ ਹੈ, ਚੱਕਰ ਬਣਾਉਣਾ ਹੈ, ਉਹਦੇ ਲਈ ਕਿਹੜਾ ਟੂਲ ਵਰਤਿਆ ਜਾਏਗਾ? ਤਾਂ ਉਹਦਾ ਆਨਸਰ ਹੈ ਸ਼ੇਪਸ, ਕਿ ਟਕਸ ਪੇਂਟ ਵਿੱਚ ਸ਼ੇਪ ਬਣਾਉਣ ਲਈ ਜਾਂ ਚੱਕਰ ਬਣਾਉਣ ਲਈ, ਰੈਕਟੈਂਗਲ ਬਣਾਉਣ ਲਈ, ਵੱਖ-ਵੱਖ ਤਰ੍ਹਾਂ ਦੀਆਂ ਸ਼ੇਪਸ ਬਣਾਉਣ ਲਈ ਅਸੀਂ ਸ਼ੇਪਸ ਟੂਲ ਦੀ ਵਰਤੋਂ ਕਰਦੇ ਹਾਂ। ਅੱਗੇ ਹੈ ਹੇਠ ਲਿਖਿਆ ਕਮਾਂਡਸ ਲਈ ਸ਼ਾਰਟਕਟ ਕੀ ਲਿਖੋ। ਪਹਿਲਾ ਹੈ ਰੀਡੂ। ਰੀਡੂ ਕਮਾਂਡ ਦੀ ਸ਼ਾਰਟਕਟ ਕੀ ਹੁੰਦੀ ਹੈ? Control R. ਦੱਸਣਾ ਚਾਹਾਂਗਾ ਕਿ ਰੀਡੂ ਕਮਾਂਡ ਨੂੰ ਚਲਾਉਣ ਤੋਂ ਪਹਿਲਾਂ ਤੁਹਾਡੀ ਅਨਡੂ ਕਮਾਂਡ ਚਲੀ ਹੋਣੀ ਚਾਹੀਦੀ ਹੈ। ਅਨਡੂ ਕਮਾਂਡ ਦਾ ਮਤਲਬ ਹੁੰਦਾ ਹੈ ਪਿਛਲੀ ਕਮਾਂਡ ਨੂੰ ਕੈਂਸਲ ਕਰਨਾ। ਮੰਨ ਲਓ ਟਕਸ ਪੇਂਟ 'ਚ ਤੁਸੀਂ ਕੰਮ ਕਰ ਰਹੇ ਹੋ, ਕੋਈ ਸ਼ੇਪ ਬਣਾਈ ਹੈ, ਉਹ ਸ਼ੇਪ 'ਚ ਕੋਈ ਗਲਤ ਰੰਗ ਫਿਲ ਹੋ ਗਿਆ ਜਾਂ ਸ਼ੇਪ ਡਿਲੀਟ ਹੋ ਗਈ ਹੈ, ਉਹਨੂੰ ਵਾਪਸ ਆਉਣ ਲਈ ਆਪਾਂ ਕੀ ਕਰਦੇ ਹਾਂ? ਅਨਡੂ ਕਮਾਂਡ ਵਰਤਦੇ ਹਾਂ।
ਮੰਨ ਲਓ ਅਨਡੂ ਕਮਾਂਡ ਤੁਸੀਂ ਚਲਾ ਲਈ, ਲੇਕਿਨ ਬਾਅਦ ਵਿੱਚ ਤੁਹਾਨੂੰ ਚਾਹੀਦਾ ਕਿ ਇਹ ਡਾਟਾ ਮੈਨੂੰ ਨਹੀਂ ਚਾਹੀਦਾ, ਫਿਰ ਆਪਾਂ ਨੂੰ ਰੀਡੂ ਕਰ ਦਿੰਦੇ ਹਾਂ। ਮਤਲਬ ਅਨਡੂ ਕਮਾਂਡ ਜਿਹੜੀ ਹੈ ਉਹ ਪਿਛਲੀ ਕਮਾਂਡ ਨੂੰ ਕੈਂਸਲ ਕਰਦੀ ਹੈ ਤੇ ਰੀਡੂ ਕਮਾਂਡ ਜਿਹੜੀ ਹੈ ਇਹ ਅਨਡੂ ਦਾ ਰਿਵਰਸ ਹੁੰਦੀ ਹੈ। ਨੰਬਰ ਦੋ, ਓਪਨ। ਜੇਕਰ ਤੁਹਾਡੀ TuxPaint 'ਚ ਕੋਈ ਪੁਰਾਣੀ ਫਾਈਲ ਬਣੀ ਹੋਈ ਹੈ, ਸੇਵ ਹੈ, ਉਹਨੂੰ ਖੋਲ੍ਹਣਾ ਚਾਹੁੰਦੇ ਹੋ ਤਾਂ ਉਹਦੇ ਲਈ ਆਪਾਂ ਓਪਨ ਕਮਾਂਡ ਵਰਤਦੇ ਹਾਂ ਤੇ ਓਪਨ ਕਮਾਂਡ ਦੀ ਸ਼ਾਰਟਕਟ ਕੀ ਕੰਟਰੋਲ ਜਮਾ O ਹੁੰਦੀ ਹੈ। ਨੰਬਰ ਤਿੰਨ, ਸੇਵ। ਸੇਵ ਦਾ ਮਤਲਬ ਹੈ ਕਿ ਫਾਈਲ ਨੂੰ TuxPaint ਵਿੱਚ ਪਰਮਾਨੈਂਟਲੀ ਸੇਵ ਕਰਨਾ ਤੇ ਸੇਵ ਕਰਨ ਦੀ ਸ਼ਾਰਟਕਟ ਕੀ ਹੁੰਦੀ ਹੈ? Control S। ਇੱਦਾਂ ਤੁਸੀਂ ਸੇਵ ਕਮਾਂਡ ਵਰਤਦੇ ਹੋ ਤੇ ਕੰਟਰੋਲ ਐਸ ਕੀ ਹੈ? ਕੀਬੋਰਡ ਤੇ ਆਪਾਂ ਟਾਈਪਿੰਗ ਕਰ ਰਹੇ ਹਾਂ, ਨਾਲ ਨਾਲ ਕੰਟਰੋਲ ਐਸ ਜਿਹੜਾ ਹੈ ਇਹ ਸਾਨੂੰ ਇੱਕ ਸ਼ਾਰਟਕਟ ਵੇ ਪ੍ਰੋਵਾਈਡ ਕਰਦਾ ਹੈ ਫਾਈਲ ਨੂੰ ਸੇਵ ਕਰਨ ਦਾ। ਤੇ ਨੰਬਰ ਚਾਰ ਹੈ ਪ੍ਰਿੰਟ ਕਮਾਂਡ। ਪ੍ਰਿੰਟ ਦਾ ਮਤਲਬ ਹੈ ਕਿ ਤੁਸੀਂ ਕੋਈ ਆਕ੍ਰਿਤੀ ਬਣਾਈ ਹੈ ਜਾਂ ਕੋਈ ਚੀਜ਼ TuxPaint 'ਚ ਤਿਆਰ ਕੀਤੀ ਹੈ, ਉਹਨੂੰ ਬਾਅਦ ਵਿੱਚ ਕਾਗਜ਼ 'ਤੇ ਪ੍ਰਿੰਟ ਕਰਨਾ ਚਾਹੁੰਦੇ ਹੋ। ਜੇ ਤੁਹਾਡੇ ਕੰਪਿਊਟਰ ਨਾਲ ਪ੍ਰਿੰਟਰ ਲੱਗਾ ਹੈ ਤੇ ਉਹਦੇ ਲਈ ਆਪਾਂ ਕੰਟਰੋਲ ਜਮਾ ਪੀ ਕੀ ਦੀ ਵਰਤੋਂ ਕਰਾਂਗੇ। ਜਿਹੜੀ ਸ਼ਾਰਟਕਟ ਕੀਜ਼ ਹੁੰਦੀਆਂ ਇਹ ਸਾਨੂੰ ਇੱਕ ਫਾਸਟੈਸਟ ਮੈਥਡ ਪ੍ਰੋਵਾਈਡ ਕਰਦੀਆਂ ਨੇ ਕਿਸੇ ਵੀ Software 'ਚ ਕੰਮ ਕਰਨ ਲਈ। ਨੰਬਰ ਪੰਜ, ਕੁਇਟ। ਤੇ ਜੇ ਤੁਸੀਂ TuxPaint 'ਚੋਂ ਬਾਹਰ ਆਉਣਾ ਚਾਹੁੰਦੇ ਹੋ, ਇਹਦਾ ਕੁਇਟ ਕਮਾਂਡ ਤੇ ਕਲਿੱਕ ਕਰਦੇ ਹੋ, ਲੇਕਿਨ ਅਗਰ ਕੀਬੋਰਡ ਦੀ ਮਦਦ ਨਾਲ TuxPaint 'ਚੋਂ ਬਾਹਰ ਆਉਣਾ ਹੈ ਤਾਂ ਉਹਦੀ ਸ਼ਾਰਟਕਟ ਕੀ ਹੈ? Alt plus F four। ਤੇ Alt plus F four ਬਾਰ ਦੇ ਬਾਰੇ ਤੁਹਾਨੂੰ ਦੱਸਣਾ ਚਾਹਾਂਗਾ ਕਿ Alt plus F four ਦੀ ਮਦਦ ਨਾਲ ਅਸੀਂ ਕੰਪਿਊਟਰ ਨੂੰ ਸ਼ਟ ਡਾਊਨ ਵੀ ਕਰ ਸਕਦੇ ਹਾਂ ਜਾਂ ਕਿਸੇ ਹੋਰ ਐਪਲੀਕੇਸ਼ਨ ਨੂੰ ਬੰਦ ਕਰ ਸਕਦੇ ਹਾਂ। ਇੱਦਾਂ ਤੁਹਾਨੂੰ ਸ਼ਟ ਡਾਊਨ ਕਰਨ ਲਈ ਸਟਾਰਟ ਤੇ ਜਾ ਕੇ ਸ਼ਟ ਡਾਊਨ ਕਮਾਂਡ ਤੇ ਜਾਣਾ ਪੈਂਦਾ ਹੈ, ਬਟ Alt F four ਨਾਲ ਵੀ ਤੁਸੀਂ ਆਪਣਾ ਕੰਪਿਊਟਰ ਜਿਹੜਾ ਉਹ ਸ਼ਟ ਡਾਊਨ ਕਰ ਸਕਦੇ ਹੋ। ਅੱਗੇ ਹੈ ਸਹੀ ਆਪਸ਼ਨ ਦੀ ਚੋਣ ਕਰੋ, ਮੀਨਸ M C Q। ਤੇ ਪਹਿਲਾ ਹੈ, ਹੇਠ ਲਿਖਿਆਂ ਵਿੱਚੋਂ TuxPaint ਦਾ ਕਿਹੜਾ ਟੂਲ ਡਰਾਇੰਗ ਵਿੱਚ ਟੈਕਸਟ ਦਾਖਲ ਕਰਨ ਲਈ ਵਰਤਿਆ ਜਾ ਸਕਦਾ ਹੈ? ਕਿ ਜੇਕਰ ਤੁਸੀਂ ਕੀਬੋਰਡ ਤੋਂ ਟਾਈਪਿੰਗ ਕਰਨਾ ਚਾਹੁੰਦੇ ਹੋ TuxPaint ਵਿੱਚ ਤੇ ਕਿਹੜਾ ਟੂਲ ਵਰਤਿਆ ਜਾਵੇਗਾ? ਤੇ ਇਸ ਦਾ ਆਪਸ਼ਨ ਹੈ ਲੇਬਲ, ਟੈਕਸਟ, ਦੋਵੇਂ ਊੜਾ ਤੇ ਐੜਾ, ਤੇ ਇਹਨਾਂ ਵਿੱਚੋਂ ਕੋਈ ਨਹੀਂ। ਤੇ ਇਸ ਦਾ ਆਨਸਰ ਹੈ ਦੋਵੇਂ ਊੜਾ ਅਤੇ ਐੜਾ। ਸੋ TuxPaint ਦੇ ਵਿੱਚ ਜੇਕਰ ਤੁਸੀਂ ਕੀਬੋਰਡ ਤੋਂ ਟਾਈਪਿੰਗ ਕਰਨਾ ਚਾਹੁੰਦੇ ਹੋ ਤਾਂ TuxPaint ਸਾਨੂੰ ਦੋ ਤਰ੍ਹਾਂ ਦੇ ਟੂਲ ਪ੍ਰੋਵਾਈਡ ਕਰਦਾ ਹੈ, ਇੱਕ ਹੁੰਦਾ ਲੇਬਲ ਤੇ ਇੱਕ ਹੁੰਦਾ ਟੈਕਸਟ। ਨੰਬਰ ਦੋ, ਹੇਠ ਲਿਖਿਆ ਵਿੱਚੋਂ ਸਟੈਂਪ ਟੂਲ ਲਈ ਕਿਹੜੀ ਆਪਸ਼ਨ ਉਪਲਬਧ ਹੁੰਦੀ ਹੈ? ਇਹਦੇ ਆਪਸ਼ਨ ਨੇ ਮਿਰਰਿੰਗ, ਰੋਟੇਸ਼ਨ, ਫਲਿਪਿੰਗ ਜਾਂ ਉਪਰੋਕਤ ਸਾਰੀਆਂ। ਤੇ ਇਸ ਦਾ ਆਨਸਰ ਹੈ ਉਪਰੋਕਤ ਸਾਰੀਆਂ। ਜਦੋਂ ਅਸੀਂ TuxPaint 'ਚ ਸਟੈਂਪ ਟੂਲ ਵਰਤਦੇ ਹਾਂ ਤੇ ਇਹਦੀ ਮਦਦ ਨਾਲ ਆਪਾਂ ਰਬੜ ਸਟੈਂਪ ਵੀ ਬਣਾ ਸਕਦੇ ਹਾਂ, ਸਟਿੱਕਰ ਵੀ ਬਣਾ ਸਕਦੇ ਹਾਂ, ਤੇ ਜੇ ਜਿਹੜੀ ਆਕ੍ਰਿਤੀ ਬਣਾਈ ਹੈ ਉਹਦੀ ਮਿਰਰ ਇਮੇਜ ਦੇਖਣੀ ਹੈ, ਉਹਨੂੰ ਰੋਟੇਟ ਕਰਨਾ ਹੈ ਜਾਂ ਫੋਟੋ ਨੂੰ ਥੋੜ੍ਹਾ ਫਲਿੱਪ ਕਰਨਾ ਹੈ ਤੇ ਉਹ ਅਸੀਂ ਸਟੈਂਪ ਟੂਲ ਦੀ ਮਦਦ ਨਾਲ ਕਰ ਸਕਦੇ ਹਾਂ।
ਨੰਬਰ ਤਿੰਨ, ਡੈਸ਼ ਟੂਲ ਸਾਨੂੰ TuxPaint ਵਿੱਚ ਕੁਝ ਸਧਾਰਨ ਭਰੀਆਂ ਅਤੇ ਖਾਲੀ, ਮਤਲਬ ਫਿਲਡ ਅਤੇ ਅਨਫਿਲਡ ਸ਼ੇਪਸ ਬਣਾਉਣ ਦੀ ਇਜਾਜ਼ਤ ਦਿੰਦਾ ਹੈ। ਇਸ ਦੇ ਆਪਸ਼ਨ ਨੇ ਫਿਲ, ਪਿਕ ਕਲਰ, ਸ਼ੇਪਸ ਜਾਂ ਲੇਬਲ। ਤਾਂ ਇਸ ਦਾ ਆਨਸਰ ਹੈ ਸ਼ੇਪਸ। ਕਿ ਸ਼ੇਪਸ ਟੂਲ ਦੀ ਮਦਦ ਨਾਲ ਅਸੀਂ TuxPaint ਵਿੱਚ ਫਿਲਡ ਤੇ ਅਨਫਿਲਡ, ਜਿਹੜੀ ਖਾਲੀ ਜਾਂ ਭਰੀਆਂ ਜਿਹੜੀਆਂ ਸ਼ੇਪਸ ਹੁੰਦੀਆਂ, ਉਹ ਆਸਾਨੀ ਨਾਲ ਬਣਾ ਸਕਦੇ ਹਾਂ। ਫਿਲਡ ਹੁੰਦੀਆਂ ਜਿਹਨਾਂ 'ਚ ਰੰਗ ਭਰਿਆ ਹੁੰਦਾ, ਅਨਫਿਲਡ ਜਿਹਨਾਂ 'ਚ ਰੰਗ ਨਹੀਂ ਭਰਿਆ ਹੁੰਦਾ, ਖਾਲੀ ਹੁੰਦੀਆਂ ਨੇ। ਨੰਬਰ ਚਾਰ, TuxPaint ਵਿੱਚ ਨਵੀਂ ਡਰਾਇੰਗ ਬਣਾਉਣ ਲਈ ਕਿਹੜੀ ਸ਼ਾਰਟਕਟ ਕੀ ਦੀ ਵਰਤੋਂ ਕੀਤੀ ਜਾਂਦੀ ਹੈ? ਇਸ ਦੇ ਆਪਸ਼ਨ ਨੇ ਕੰਟਰੋਲ ਜਮਾ O, control plus S, control plus N ਜਾਂ ਕੰਟਰੋਲ ਪਲੱਸ D। ਤੇ ਇਸ ਦਾ ਆਨਸਰ ਹੈ ਕੰਟਰੋਲ ਪਲੱਸ N, ਕਿਉਂਕਿ ਕੰਟਰੋਲ ਜਮਾ O ਨਾਲ ਕੀ ਹੁੰਦਾ? ਕੰਟਰੋਲ O ਨਾਲ ਅਸੀਂ ਪੁਰਾਣੀ ਫਾਈਲ ਓਪਨ ਕਰਦੇ ਹਾਂ ਜਿਹੜੀ ਸਾਡੀ ਕੰਪਿਊਟਰ 'ਚ ਪਹਿਲਾਂ ਤੋਂ ਸੇਵ ਹੈ। ਲੇਕਿਨ ਜੇਕਰ ਤੁਸੀਂ ਇੱਕ ਬਲੈਂਕ ਫਾਈਲ ਬਣਾਉਣੀ ਹੈ, ਨਵੀਂ ਫਾਈਲ ਓਪਨ ਕਰਨੀ ਹੈ ਬਿਨਾਂ ਤੁਸੀਂ ਟੂਲ ਬਾਰ ਨੂੰ ਯੂਜ਼ ਕੀਤੇ, ਟੂਲ ਬਾਕਸ ਨੂੰ ਯੂਜ਼ ਕੀਤੇ, ਤੇ ਉਹਦੇ ਲਈ ਆਪਾਂ ਕੀਬੋਰਡ ਤੋਂ ਕੰਟਰੋਲ ਜਮਾ ਐਨ ਕੀ ਇਕੱਠੀ ਪ੍ਰੈਸ ਕਰਕੇ ਨਵੀਂ ਫਾਈਲ ਬਣਾ ਸਕਦੇ ਹਾਂ। ਨੰਬਰ ਪੰਜ, ਹੇਠ ਲਿਖਿਆਂ ਵਿੱਚੋਂ TuxPaint ਦੇ ਫਿਲ ਟੂਲ ਦੁਆਰਾ ਕਿਹੜੀ ਆਪਸ਼ਨ ਪ੍ਰਦਾਨ ਨਹੀਂ ਕੀਤੀ ਜਾਂਦੀ? ਇਸ ਦੇ ਆਪਸ਼ਨ ਹੈ ਬ੍ਰਸ਼, ਸ਼ੇਪਡ, ਰੇਡੀਅਲ ਜਾਂ ਲਾਈਨਸ। ਤਾਂ ਇਸ ਦਾ ਆਨਸਰ ਹੈ ਲਾਈਨਸ। ਕੀ TuxPaint ਵਿੱਚ ਜਿਹੜੀ ਤੁਹਾਡੀ ਪੇਂਟ ਦਾ ਫਿਲ ਟੂਲ ਹੈ, ਇਹ 'ਚ ਬ੍ਰਸ਼ ਟੂਲ ਵੀ ਹੁੰਦਾ ਹੈ, ਸ਼ੇਪਡ ਵੀ ਹੁੰਦਾ ਹੈ ਤੇ ਰੇਡੀਅਲ ਵੀ ਹੁੰਦਾ ਹੈ, ਬਟ ਲਾਈਨਸ ਜਿਹੜੀਆਂ ਉਹ ਇਹਦੇ ਵਿੱਚ ਨਹੀਂ ਹੁੰਦੀਆਂ, ਕਿਉਂਕਿ ਲਾਈਨਸ ਦੇ ਲਈ ਇੱਕ ਵੱਖ ਟੂਲ ਹੈ ਜਿਹੜਾ ਪ੍ਰੋਵਾਈਡ ਕੀਤਾ ਜਾਂਦਾ ਹੈ। ਤੇ ਅੱਜ ਲਈ ਇੰਨਾ ਹੀ, ਅਗਲੀ ਵਾਰੀ ਫਿਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।